ਨੇ ਕਰ ਲੱਗੇ ਸੈਟਿੰਗਾਂ ਨੂੰ ਰੁਕ ਰਿਹਾ ਜਿਹੜਾ ਹੈਗਾ ਇਹਨੇ ਠੁਕ ਲਾਇਆ ਵਾ ਜਨਮੰਤਰੀ ਮੋਦੀ ਵੱਲੋਂ ਵੀ ਦੇ ਕੇ ਦੋਸਤਾਂ ਨੂੰ ਸੰਦੇਸ਼ ਦੇ ਦਿੱਤਾ ਜਿੱਤਿਆਂ ਦੇਸ਼ ਦਾ ਝੰਡਾ ਉੱਚਾ ਕੀਤਾ ਅਤੇ 114 ਸਾਲ ਦੀ ਉਮਰ ਪੂਰੀ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਦਿੱਤਾ ਆਪਣੇ ਸਰੀਰ ਨੂੰ ਜੇ ਪਿਆਰ ਕਰੋਂਗੇ ਤਾਂ ਉਮਰਾਂ ਜਿਹੜੀਆਂ ਤੁਹਾਡੇ ਰਾਹ ਚ ਨਹੀਂ ਆ ਸਕਦੀਆਂ ਸੋ ਬੜਾ ਵਿਧਾਇਕ ਨੇ ਬੋਦਰ ਸਾਹਿਬ ਆਏ ਨੇ ਉਹ ਸਾਰੇ ਉਹ ਬਹੁਤ ਸਾਰੀਆਂ ਸਿੱਖਿਤਾਈਆਂ ਨੇ ਉਹ ਸਾਰੇ ਸਮਾਜਿਕ ਸਿੱਖਿਤਾਈਆਂ ਨੇ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ ਤੇ ਉਹਨਾਂ ਦੀ ਅੱਜ ਕਿਉਂਕਿ ਸਸਕਾਰ ਹੈ ਉਹ ਉਹ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ ਉਹਨੇ ਪਿੰਡ ਦੇ ਸਟੇਡੀਅਮ 'ਚ ਪੁੱਤ ਕਿਉਂਕਿ ਜਲੰਧਰ ਸਪੋਰਟਸ ਹੱਬ ਹੈ ਉੱਥੇ ਸਪੋਰਟਸ ਕਾਲਜ ਹੈ ਉੱਥੇ ਉਹਨਾਂ ਦਾ ਪੁੱਤ ਲਾਇਆ ਜਾਊਗਾ ਤਾਂ ਕਿ ਰਹਿੰਦੇ ਆ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਤੇ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ ਕਿਉਂਕਿ ਅਸੀਂ ਉਮਰਾਂ ਨੂੰ 60 70 ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗੇ ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ ਖੇਡਾਂ ਨੂੰ ਜਿਹੜਾ ਉਤਸ਼ਾਹ ਦਿੱਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ ਇਹ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਿਆ ਤੁਹਾਡੇ ਸਾਹਮਣੇ ਬਸ ਅਸੀਂ ਇਹਨੂੰ ਸ਼ਖਦਾ ਦੇ ਯੁੱਧ ਨਸ਼ਕਰ ਨੂੰ ਤੁਸੀਂ ਸ਼ੁਰੂ ਕੀਤਾ ਉਸ ਦੇ ਵਿੱਚ ਵੀ ਵੱਡਾ ਸਾਥ ਹੈ ਨਾ ਬੜਾ ਵੱਡਾ ਯੋਗਦਾਨ ਇਹਨਾਂ ਦਾ ਰਹਾ ਹਰ ਵਕਤ ਇਹਨਾਂ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਇਨਵੈਸਟਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾ ਪਾਉਣ ਵਾਸਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਪਿਆ ਨਹੀਂ ਸਕਦੇ सिंह जी केवल भारत के लिए नहीं दुनिया के हम सब लोगों के बहुत प्रेरणा देते दे। हैं कि सौ साल की उम्र में उन्होंने जिस प्रकार के मेडल प्राप्त किए मैराथन में वो दुनिया का रिकॉर्ड बना दिया है तो वास्तव में एक व्यक्ति किस जज्बात के साथ अपने जीवन को जीता है और मैं तो पिछले साल आया था दिसंबर में तो मैं सोचता हूँ वो मेरे साथ पैदल चले और उनका जो स्टेमिना था उनका जो मन का सोच था वास्तव तो में वो नशा मुक्त पंजाब बने इसकी बहुत गलत थी वो मेरे साथ पैदल चले एक ऐसे मैराथन जिसने देश और दुनिया में हम सब लोगों का नाम किया उसका हमारे बीच से जाना दुखद है लेकिन आने वाली पीढ़ी को एक प्रेरणा रहा जा रहा है कि अगर स्वस्थ रहना चाहो तो कुछ नियमों का पालन करते हुए

ਪਰਮਾਤਮਾ ਕੀ ਅਰਦਾਸ ਕਰਾਂਗੇ ਕਿ ਪਰਮਾਤਮਾ ਸਰਦਾਰ ਫੌਜਾ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਵਾਸ ਦੇਵੇ ਉਹਨਾਂ ਦਾ ਪਰਿਵਾਰ ਕੁਝ ਬਾਹਰੋਂ-ਬਾਹਰੋਂ ਆਇਆ ਹੈ ਕੁਝ ਇੱਥੇ ਰਹਿੰਦੇ ਉਹਨਾਂ ਦੇ ਪਿੰਡ ਵੱਲੋਂ ਪੰਚਾਇਤ ਜਾਂ ਉਹਨਾਂ ਦੇ ਜਿਹੜੇ ਸਰਪੰਚ ਸਾਹਿਬ ਨੇ ਲੋਕ ਦੇ ਤੇ ਉਹਨਾਂ ਨੂੰ ਵੀ ਪਾਣਾ ਮੰਨਣ ਦਾ ਫਲ ਬਖਸ਼ੇ ਇਹ ਹੀ ਪਰਮਾਤਮਾ ਦੇ ਥੈਂਕ ਯੂ ਸਰ ਥੈਂਕ ਯੂ